ਡਾਕਟਰਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੁਣ ਖਤਮ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਬੈਠਕ ਦੇ ਵਿੱਚ ਤਮਾਮ ਮਸਲਿਆਂ ਤੇ ਗੱਲ ਬਣੀ ਹੈ। ਤਾਂ ਬੈਠਕ ਤੋਂ ਬਾਅਦ ਪੀਸੀਐਮਐਸਏ ਦੇ ਮੈਂਬਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਆਖਿਆ ਸੁਖਾਲੇ ਮਾਹੌਲ ਦੇ ਵਿੱਚ ਮੀਟਿੰਗ ਦੇ ਵਿੱਚ ਕਈ ਮੰਗਾਂ ਤੇ ਸਹਿਮਤੀ ਬਣੀ ਹੈ। ਤਾਂ ਦੱਸ ਦਈਏ ਕਿ ਕੈਬਨਿਟ ਮਿਨਿਸਟਰੀਜ਼ ਦੇ ਨਾਲ ਇੱਥੇ ਬੈਠਕ ਹੋਈ ਸੀ, ਤਾਂ ਜਿਸ ਤੋਂ ਬਾਅਦ ਹੁਣ ਸਹਿਮਤੀ ਬਣਦੀ ਨਜ਼ਰ ਆਈ ਹੈ। ਤਾਂ ਪੰਜਾਬ ਸਰਕਾਰ ਦੇ ਲਿਖਤੀ ਭਰੋਸੇ ਦਾ ਇੰਤਜ਼ਾਰ ਕਰ ਰਹੇ ਹਾਂ, ਤਾਂ ਪੀਸੀਐਮਐਸਏ ਦੇ ਵੱਲੋਂ ਇਹ ਕਿਹਾ ਗਿਆ ਹੈ। ਤਾਂ ਦੱਸ ਦਈਏ ਕਿ ਸ਼ਾਮ ਨੂੰ ਮੀਟਿੰਗ ਕਰ ਹੜਤਾਲ ਖਤਮ ਬਾਰੇ ਅਗਲਾ ਫੈਸਲਾ ਲਵਾਂਗੇ। ਤਾਂ ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਡਾਕਟਰਾਂ ਦੇ ਵੱਲੋਂ ਲਗਾਤਾਰ ਹੜਤਾਲ ਕੀਤੀ ਜਾ ਰਹੀ ਹੈ, ਤਾਂ ਭਰਤੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਤਾਂ ਜਿਸ ਦੇ ਤਹਿਤ ਹਾਲਾਂਕਿ ਬੀਤੇ ਦਿਨ ਵੀ ਜੋ ਮੀਟਿੰਗ ਹੋਈ ਸੀ, ਤਾਂ ਜਿਸ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਵਿਚਾਰ ਵਟਾਂਦਰਾ ਹੋਇਆ, ਤਾਂ ਅੱਜ ਸਾਰੇ ਤਮਾਮ ਮੰਗਾਂ ਰੱਖੀਆਂ ਗਈਆਂ ਨੇ। ਤਾਂ ਕਿਹਾ ਜਾ ਰਿਹਾ ਪੀਸੀਐਮਐਸਏ ਦੇ ਵੱਲੋਂ ਕਿ ਸਹਿਮਤੀ ਬਣਦੀ ਨਜ਼ਰ ਆਈ ਹੈ, ਸੁਖਾਵੇਂ ਮਾਹੌਲ ਦੇ ਵਿੱਚ ਇਹ ਬੈਠਕ ਹੋਈ ਹੈ। ਤਾਂ ਡਾਕਟਰਾਂ ਦੀ ਪੰਜਾਬ ਸਰਕਾਰ ਦੇ ਨਾਲ ਹੁਣ ਮੀਟਿੰਗ ਖਤਮ ਹੋ ਚੁੱਕੀ ਹੈ। ਤਾਂ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਬਲਬੀਰ ਸਿੰਘ, ਡਾਕਟਰ ਅਮਨ ਅਰੋੜਾ ਤੇ ਕੈਬਨਿਟ ਮਿਨਿਸਟਰ ਮੌਜੂਦ ਰਹੇ ਨੇ। ਤਾਂ ਬੈਠਕ ਦੇ ਵਿੱਚ ਤਮਾਮ ਮਸਲਿਆਂ ਤੇ ਗੱਲ ਬਣੀ ਹੈ।
ਜੀ, ਅਸੀਂ ਤਿੰਨ ਮੰਗਾਂ ਲੈ ਕੇ ਗਏ ਸੀਗੇ। ਇੱਕ ਤਾਂ ਸਿਕਿਉਰਿਟੀ ਦਾ ਜੋ ਇਸ਼ੂ ਬਹੁਤ ਅੱਜ ਕੱਲ੍ਹ ਭਖਦਾ ਇਸ਼ੂ ਹੈਗਾ, ਉਹਦੇ ਸਾਨੂੰ ਉਹਨਾਂ ਨੇ ਇਹ ਕਿਹਾ ਕਿ ਜੋ ਇੱਕ ਫਰੇਮਵਰਕ ਹੈ ਸਿਕਿਉਰਿਟੀ ਦਾ, ਕਿ ਕਿੰਨੇ ਕਿੰਨੇ ਸਿਕਿਉਰਿਟੀ ਗਾਰਡ ਕਿੱਥੇ ਦੇਣਾ ਸਰਕਾਰ ਸੁਨਿਸ਼ਚਿਤ ਕਰੂਗੀ, ਕਿਹੜੇ ਕਿਹੜੇ ਲੈਵਲ ਤੇ ਕਿਹੜੇ ਕਿਹੜੇ ਆਫਸਰਸ ਰਿਸਪੌਂਸਿਬਲ, ਅਕਾਊਂਟੇਬਲ ਹੋਣਗੇ ਉਹ ਸਿਕਿਉਰਿਟੀ ਅਰੇਂਜ ਕਰਨ ਤੇ। ਤੇ ਜੋ ਫਾਈਨੈਂਸ਼ੀਅਲ ਆਊਟਲੇ, ਉਹ ਕਹਿੰਦੇ ਸਾਡਾ ਰਿਲੀਜ਼ ਹੋ ਚੁੱਕਿਆ, ਅੱਧਾ ਅੱਧਾ ਇੱਕ ਅੱਧ ਦਿਨ ਚ ਰਿਲੀਜ਼ ਹੋ ਜਾਊਗਾ। ਫਾਈਨੈਂਸਿਸ ਰਿਲੀਜ਼ ਹੋ ਚੁੱਕੇ ਨੇ, ਉਹ ਫਾਈਨੈਂਸਿਸ ਨੂੰ ਇਸਤੇਮਾਲ ਕਰਕੇ ਉਹ ਜੋ ਸਿਕਿਉਰਿਟੀ ਗਾਰਡ, ਸੀਸੀਟੀਵੀ ਕੈਮਰਾ, ਉਹ ਮੇਰੇ ਖਿਆਲ ਇੱਕ ਅੱਧ ਦਿਨ 'ਚ ਉਹ ਫਰੇਮਵਰਕ ਸਰਕਾਰ ਵੱਲੋਂ ਇਸ਼ੂ ਹੋ ਜਾਊਗਾ। ਦੂਜਾ ਅਸੀਂ ਕਿਹਾ ਸੀ ਡਾਕਟਰ ਦੀ ਭਰਤੀ, ਉਹ ਕਹਿੰਦੇ ਕਿ ਚਾਰ ਸੌ ਪੋਸਟਾਂ ਆਲਰੇਡੀ ਪਾਈਪਲਾਈਨ ਦੇ ਵਿੱਚ ਹੈਗੀਆਂ, ਐਡ ਆ ਚੁੱਕੀ ਹੈ, ਇਸ ਮਹੀਨੇ ਪੇਪਰ ਵੀ ਹੈਗਾ ਉਹਨਾਂ ਦਾ ਡਾਕਟਰਾਂ ਦਾ, ਤੇ ਇੱਕ ਅੱਧਾ ਹੋਰ ਬੈਚ ਨਵੰਬਰ ਦਸੰਬਰ 'ਚ ਆਊਗਾ। ਉਸ ਤੋਂ ਟੋਟਲ ਉੱਨੀ ਸੌ ਚਾਲੀ ਪੋਸਟਾਂ ਸਰਕਾਰ ਨੇ ਸੈਂਕਸ਼ਨ ਕਰਤੀਆਂ ਮੈਡੀਕਲ ਅਫਸਰ ਦੀਆਂ। ਤੀਜਾ ਮੁੱਦਾ ਜੋ ਸਾਡੇ ਡਾਕਟਰਾਂ ਦੀ ਤਰੱਕੀਆਂ ਸੀਗੀਆਂ, ਡਾਇਨਾਮਿਕ ਏਸੀਪੀਜ਼, ਉਹਦੇ ਉੱਪਰ ਸਰਕਾਰ ਇਨ ਪ੍ਰਿੰਸੀਪਲ ਬਹਾਲ ਕਰਨ ਲਈ ਮੰਨ ਗਈ ਹੈ ਤੇ ਜਲਦ ਤੋਂ ਜਲਦ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਬਹਾਲ ਕਰ ਦੇਵਾਂਗੇ। ਉਹਦੇ ਉੱਪਰ ਜੋ ਅਫੀਸ਼ੀਅਲ ਲੈਟਰ ਹੈਗੀ ਹੈ, ਇਨ ਪ੍ਰਿੰਸੀਪਲ ਜੋ ਅਗਰੀ ਕਰ ਗਏ ਨੇ, ਉਹ ਦੁਪਹਿਰ ਤੱਕ ਆਊਗੀ। ਉਹਨੂੰ ਦੇਖ ਕੇ ਅਸੀਂ ਫਿਰ ਆਪਣਾ next future course of action ਸ਼ਾਮੀ ਮੀਟਿੰਗ ਕਰਕੇ ਡਿਸਾਈਡ ਕਰਾਂਗੇ।
ਤਾਂ ਦੱਸ ਦਈਏ ਕਿ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਜੀ ਰਵਿੰਦਰ, ਫਿਲਹਾਲ ਕਿਹੜੇ-ਕਿਹੜੇ ਮਸਲਿਆਂ ਤੇ ਹੁਣ ਸਹਿਮਤੀ ਬਣੀ ਹੈ ਇਸ ਮੀਟਿੰਗ ਦੇ ਵਿੱਚ?
ਬਿਲਕੁਲ, ਦੇਖੋ, ਡਾਕਟਰਸ ਦੀ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਹੁਣ ਜੋ ਆਪਣੀ ਉਹਨਾਂ ਦੀ ਐਸੋਸੀਏਸ਼ਨ ਦੀ ਮੀਟਿੰਗ ਹੈਗੀ ਆ, ਉਹ ਮੀਟਿੰਗ ਸ਼ਾਮ ਨੂੰ ਹੋਏਗੀ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਏਗਾ। ਹਾਲਾਂਕਿ ਐਸੋਸੀਏਸ਼ਨ ਵੱਲੋਂ ਇਹ ਗੱਲ ਬਾਤ ਕਹੀ ਗਈ ਹੈ ਕਿ ਇਹ ਮੀਟਿੰਗ ਫਰੂਟਫੁਲ ਰਹੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਸਾਡੀਆਂ ਮੰਗਾਂ ਦੇ ਉੱਤੇ ਵੀ ਨੋਟ ਸਾਹਮਣੇ ਆ ਜਾਏਗਾ, ਸਾਨੂੰ ਦੱਸ ਦਿੱਤਾ ਜਾਏਗਾ ਕਿ ਕੀ ਕੀ ਮੰਗਾਂ ਤੁਹਾਡੀਆਂ ਮੰਨ ਮੰਨ ਲਈਆਂ ਗਈਆਂ। ਤਾਂ ਉਦੋਂ ਤੱਕ ਐਸੋਸੀਏਸ਼ਨ ਹਾਲੇ ਤੱਕ ਇੰਤਜ਼ਾਰ ਕਰੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਾਈਨਲ ਫੈਸਲਾ ਐਸੋਸੀਏਸ਼ਨ ਵੱਲੋਂ ਸ਼ਾਮ ਨੂੰ ਮੀਟਿੰਗ ਤੋਂ ਬਾਅਦ ਹੀ ਲਿਆ ਜਾਏਗਾ ਕਿ ਅੱਗੇ ਹੜਤਾਲ ਖਤਮ ਕਰਨੀ ਆ ਜਾਂ ਕੰਟੀਨਿਊ ਰੱਖਣੀ ਹੈ। ਜੀ
ਜੀ ਰਵਿੰਦਰ, ਜਿਸ ਕਦਰ ਕਿਹਾ ਜਾ ਰਿਹਾ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਤਾਂ ਲਿਖਤੀ ਭਰੋਸੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਤਾਂ ਲਿਖਤੀ ਭਰੋਸੇ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ ਕਿ ਹੜਤਾਲ ਫਿਰ ਖਤਮ ਹੋ ਸਕਦੀ ਹੈ।
ਦੇਖੋ ਦੇਖੋ ਲਿਖਤੀ ਭਰੋਸਾ ਵੀ ਹੈ ਕਿ ਜੋ ਮੰਗਾਂ ਰੱਖੀਆਂ ਗਈਆਂ ਟੇਬਲ ਦੇ ਉੱਤੇ, ਉਹਨਾਂ ਮੰਗਾਂ ਤੇ ਸਰਕਾਰ ਵੱਲੋਂ ਕੀ ਰਿਐਕਸ਼ਨ ਆਉਂਦਾ, ਉਹਨਾਂ ਵਿੱਚੋਂ ਕਿਹੜੀਆਂ ਕਿਹੜੀਆਂ ਮੰਗਾਂ ਕਿਸ ਤਰੀਕੇ ਨਾਲ ਮੰਨੀਆਂ ਗਈਆਂ, ਇਹ ਪਤਾ ਲੱਗਣ ਤੋਂ ਬਾਅਦ ਐਸੋਸੀਏਸ਼ਨ ਆਪਣੀ ਮੀਟਿੰਗ ਕਰੇਗੀ ਅਤੇ ਆਪਣੀ ਮੀਟਿੰਗ ਕਰਨ ਤੋਂ ਬਾਅਦ ਐਲਾਨ ਕਰੇਗੀ ਫਾਈਨਲ ਕਿ ਆਖਿਰਕਾਰ ਇਹ ਮੀਟਿੰਗ ਤੋਂ ਬਾਅਦ ਜਿਹੜਾ ਇਹ ਹੜਤਾਲ ਦਾ ਜਿਹੜਾ ਪੂਰਾ ਪ੍ਰੋਸੈਸ ਹੈਗਾ ਇਹ ਅੱਗੇ ਕੰਟੀਨਿਊ ਰੱਖਣਾ ਜਾਂ ਫਿਰ ਇਹਨੂੰ ਖਤਮ ਕਰਨਾ।
ਬਿਲਕੁਲ ਰਵਿੰਦਰ, ਫਿਲਹਾਲ ਇਸ ਬਾਬਤ ਕੋਈ ਜਾਣਕਾਰੀ ਕਿ ਹੋਰ ਕੀ ਕੁਝ ਮਤਲਬ ਮੀਟਿੰਗ ਦੇ ਵਿੱਚ ਮੰਗਾਂ ਰੱਖੀਆਂ ਗਈਆਂ ਨੇ?
ਬਿਲਕੁਲ, ਜਿਵੇਂ ਅਸੀਂ ਪਹਿਲਾਂ ਹੀ ਲਗਾਤਾਰ ਜ਼ਿਕਰ ਕਰ ਰਹੇ ਤਾਂ ਪ੍ਰਮੋਸ਼ਨਾਂ ਨੂੰ ਲੈ ਕੇ ਮੰਗ ਰੱਖੀ ਗਈ ਹੈ ਡਾਕਟਰਸ ਵੱਲੋਂ ਕਿ ਪ੍ਰਮੋਸ਼ਨ ਡਾਕਟਰਾਂ ਦੀਆਂ ਜਿਹੜੀਆਂ ਡਿਊ ਪਈਆਂ ਉਹਨਾਂ ਨੂੰ ਕੰਪਲੀਟ ਕੀਤਾ ਜਾਵੇ, ਪ੍ਰਮੋਸ਼ਨਾਂ ਦਿੱਤੀਆਂ ਜਾਣ। ਦੂਸਰਾ, ਜੋ ਪੰਜਾਬ ਦੇ ਵਿੱਚ ਪਚਵੰਜਾ ਫੀਸਦ ਦੀਆਂ ਪੋਸਟਾਂ ਖਾਲੀ ਪਈਆਂ ਉਹਨਾਂ ਅਸਾਮੀਆਂ ਨੂੰ ਭਰਿਆ ਜਾਵੇ ਤੇ ਤੀਸਰਾ, ਡਾਕਟਰਾਂ ਦੀ ਜਿਹੜੀ ਸਿਕਿਉਰਿਟੀ ਸੁਰੱਖਿਆ ਹੈਗੀ ਆ ਉਹਨੂੰ ਵੀ ਪੁਖਤਾ ਕੀਤਾ ਜਾਵੇ, ਉਹਦੇ ਲਈ ਇੰਤਜ਼ਾਮ ਕੀਤੇ ਜਾਣ। ਮੁੱਖ ਤੌਰ ਤੇ ਇਹੀ ਮੰਗਾਂ ਜਿਨ੍ਹਾਂ ਨੂੰ ਅੱਜ ਜੋ ਗੱਲਬਾਤ ਦੌਰਾਨ ਟੇਬਲ ਤੇ ਰੱਖਿਆ ਗਿਆ।
ਜੀ ਰਵਿੰਦਰ, ਜਿਸ ਕਦਰ ਵੇਖਣ ਨੂੰ ਮਿਲ ਰਿਹਾ ਹੈ, ਇੱਕ ਪਾਸੇ ਹੜਤਾਲ ਵੀ ਕਾਫੀ ਦਿਨਾਂ ਤੋਂ ਚੱਲ ਰਹੀ ਹੈ, ਪਰ ਉੱਥੇ ਮਰੀਜ਼ ਵੀ ਕਾਫੀ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ, ਕਿ ਇਸ ਦੇ ਮੱਦੇਨਜ਼ਰ ਕੋਈ ਹੋਰ ਫੈਸਲਾ ਲਿਆ ਜਾ ਸਕਦਾ ਹੈ?
ਕਿਉਂਕਿ ਜ਼ਾਹਿਰ ਤੌਰ ਤੇ ਤਿੰਨ ਦਿਨ ਹੋ ਗਏ ਲਗਾਤਾਰ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੜਤਾਲ ਕੰਟੀਨਿਊ ਰਹਿੰਦੀ ਆ, ਤਾਂ ਇਹਦੇ ਨਾਲ ਜਿਹੜੇ ਮਰੀਜ਼ ਆ ਉਹ ਵੱਡੇ ਪੱਧਰ ਤੇ ਲਗਾਤਾਰ ਪਰੇਸ਼ਾਨ ਵੀ ਹੋ ਰਹੇ ਨੇ, ਕਿਉਂਕਿ ਦੂਰ ਦੁਰਾਡੇ ਇਲਾਕਿਆਂ ਦੇ ਉੱਤੋਂ ਹਸਪਤਾਲਾਂ ਦੇ ਵਿੱਚ ਆਉਂਦੇ ਨੇ, ਪਹਿਲੇ ਹੀ ਪਰੇਸ਼ਾਨ ਹੁੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਹੜਤਾਲ ਸਾਹਮਣੇ ਹੁੰਦੀ ਆ ਤਾਂ ਉਹਦੇ ਕਰਕੇ ਹੋਰ ਪਰੇਸ਼ਾਨੀ ਦਾ ਸਬੱਬ ਬਣ ਜਾਂਦਾ। ਹਾਲਾਂਕਿ ਦੋ ਵਜੇ ਤੱਕ ਹੀ ਹਸਪਤਾਲ ਖੁੱਲ੍ਹੇ ਹੁੰਦੇ ਨੇ, ਉਦੋਂ ਤੱਕ ਜਿਹੜੀ ਓ ਪੀ ਡੀ ਪੂਰੀ ਕੰਪਲੀਟ ਨਹੀਂ ਹੋ ਪਾਉਂਦੀ, ਕਿਉਂਕਿ ਗਿਆਰਾਂ ਵਜੇ ਤੋਂ ਜਦੋਂ ਰਜਿਸਟ੍ਰੇਸ਼ਨ ਸ਼ੁਰੂ ਹੁੰਦੀ ਹੈ ਤਾਂ ਉਸ ਤੋਂ ਬਾਅਦ ਸਮਾਂ ਬਹੁਤ ਘੱਟ ਬਚਦਾ। ਹਾਲਾਂਕਿ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੋ ਚੁੱਕੀ ਹੈ ਉਹਨਾਂ ਨੂੰ ਡਾਕਟਰ ਜ਼ਰੂਰ ਦੇਖਦੇ ਨੇ, ਚਾਹੇ ਚਾਰ ਵੱਜ ਜਾਣ, ਲੇਕਿਨ ਰਜਿਸਟ੍ਰੇਸ਼ਨ ਦਾ ਪ੍ਰੋਸੈਸ ਬਹੁਤ ਥੋੜ੍ਹੇ ਸਮੇਂ ਦੇ ਲਈ ਕੀਤਾ ਜਾਂਦਾ। ਤਾਂ ਇਸੇ ਲਈ ਹੁਣ ਲੋਕਾਂ ਦੀ ਪਰੇਸ਼ਾਨੀ ਤਾਂ ਹੈ ਹੀ, ਹੁਣ ਸਰਕਾਰ ਇਸ ਮਸਲੇ ਦਾ ਕੀ ਹੱਲ ਕੱਢਦੀ ਹੈ, ਹੁਣ ਗੇਮ ਸਰਕਾਰ ਦੇ ਪਾਲੇ।
ਬਿਲਕੁਲ, ਡਾਕਟਰਾਂ ਦੀ ਪੰਜਾਬ ਸਰਕਾਰ ਦੇ ਨਾਲ ਫਿਲਹਾਲ ਮੀਟਿੰਗ ਖਤਮ ਹੋ ਚੁੱਕੀ ਹੈ।